ਫਸਿਆ ਪਿਆ।
ਲਓ, ਮਿਸਤਰੀ ਦੀ ਉਮਰ ਹੈਗੀ 76 ਸਾਲ। 76 ਸਾਲ ਉਮਰ ਹੈ ਤੇ ਤੁਸੀਂ ਦੇਖ ਲਓ ਵੀ ਹਜੇ ਵੀ ਟਰੈਕਟਰਾਂ ਦੀਆਂ ਸਰਵਿਸਾਂ ਕਰ ਰਹੇ ਆ, ਟਰੈਕਟਰਾਂ ਦੀਆਂ ਸਰਵਿਸਾਂ। ਕਹਿਣ ਦੀ ਵੇਖ ਲਓ ਵੀ ਕਮਾਲ ਦੀ ਗੱਲ ਹੈ, ਹਨਾ। 76 ਸਾਲ ਦੀ ਉਮਰ ਹੋਵੇ ਤੇ ਮਿਸਤਰੀ ਹਜੇ ਵੀ ਪੂਰਾ।
ਬੜੇ ਪੈਸੇ।
76 ਸਾਲ ਉਮਰ ਹੈ। ਮੈਂ ਵੀ ਅੰਦਾਜ਼ਾ ਜਿਹਾ ਲਾ ਰਿਹਾ ਸੀ। ਕਿੰਨੇ ਘੰਟੇ ਬਾਅਦ ਤੇਲ ਚੇਂਜ ਕਰਨਾ ਚਾਹੀਦਾ ਹੈ?
ਬਸ ਤਿੰਨ ਢੋਲ ਫੂਕ ਦਿਆ ਕਰੋ।
ਤਿੰਨ ਢੋਲ 220 ਲੀਟਰ ਵਾਲੇ, ਯਾਨੀ ਕਿ 220 ਲੀਟਰ ਦਾ ਹੁੰਦਾ 600, 650 ਲੀਟਰ ਤੇਲ ਫੂਕ ਕੇ। ਆਹੋ, ਹੁਣ ਘੰਟੇ ਘੁੰਟੇ ਤੇ ਕੋਈ ਗਿਣਦਾ ਗੁਣਦਾ ਨਹੀਂ ਹੈਗਾ। ਹੁਣ ਕਿਸੇ ਦਾ ਮੀਟਰ ਚੱਲਦਾ, ਕਿਸੇ ਦਾ ਨਹੀਂ ਚੱਲਦਾ। ਹੁਣ ਉਹਨਾਂ ਕੋਲ ਤੱਕ ਵੀ ਜਾਣਕਾਰੀ ਜਾਣੀ ਹੈ, ਕਈਆਂ ਦੇ ਮੀਟਰ ਹੀ ਨਹੀਂ ਚੱਲਦੇ ਹੁੰਦੇ ਜਾਂ ਜ਼ਿਮੀਂਦਾਰ ਤਾਂ। ਆਹ ਤੁਹਾਡਾ ਦੇਸੀ ਫਾਰਮੂਲਾ ਠੀਕ ਆ।
ਢੋਲਾਂ ਵਾਲਾ ਕੰਮ ਠੀਕ।
ਢੋਲਾਂ ਵਾਲਾ ਕੰਮ ਠੀਕ ਹੈ, ਤਿੰਨ ਢੋਲ ਫੂਕੋ ਤੇ ਤੇਲ ਚੇਂਜ ਕਰਾ ਦਿਓ, ਟਰੈਕਟਰ ਮਰਦਾ ਹੀ ਨਹੀਂ। ਫਿਰ ਇਹ ਮਗਲੈਲ ਫਿਲਟਰ ਸਾਰਾ ਕੁਝ ਜਦੋਂ ਸਰਵਿਸ ਕਰਨੀ ਹੈ, ਸਾਰੇ ਫਿਲਟਰ ਹੀ ਚੇਂਜ ਕਰਨੇ ਆ?
ਹਾਂ, ਸਾਰੇ ਬਦਲ। ਡੀਜ਼ਲ ਵਾਲੇ ਤਾਂ ਕਈ ਵਾਰੀ ਵਿੱਚ ਨੂੰ ਵੀ ਪਾਣੇ ਪੈ ਜਾਣ।
ਡੀਜ਼ਲ ਜਿਹੜਾ ਅੱਜ ਕੱਲ੍ਹ ਆਪਾਂ ਡਰੰਮਾਂ 'ਚ ਘੱਟ ਲਿਆਉਂਦੇ, ਅੱਜ ਕੱਲ੍ਹ ਆਪਾਂ ਕੈਨਾਂ ਕੂਨਾਂ 'ਚ ਲੈ ਆਉਂਦੇ ਵਧੀਆ ਸਾਫ਼ ਸੁਥਰੀਆਂ, 100-100 ਲੀਟਰ ਦੀਆਂ ਕੈਨਾਂ ਰੱਖੀਆਂ ਹੁੰਦੀਆਂ, ਗੱਡੀ 'ਚ ਰੱਖ ਕੇ ਲੈ ਜਾਈਦੀਆਂ ਨੇ। ਉਹਨਾਂ 'ਚ ਨਾ ਮਿੱਟੀ ਮੁੱਟੀ ਘੱਟ ਆਉਂਦੀ ਕੈਨਾਂ 'ਚ। ਹੁਣ ਪਲਾਸਟਿਕ ਦੇ ਕੈਨ, ਮੈਂ ਹੁਣ ਕੈਨਾਂ ਰੱਖੀਆਂ ਹੋਈਆਂ ਨੇ, ਉਹ ਨਾ ਮਗਲੈਲ ਵਾਲੀਆਂ ਕੈਨਾਂ ਨੇ।
ਅੱਛਾ।
60-60, 70-70 ਲੀਟਰ ਵਾਲੀਆਂ, ਮਗਲੈਲ ਆਉਂਦਾ ਉਹਨਾਂ 'ਚ ਕੈਸਟਰੋਲ ਦਾ।
ਹਾਂ, ਉਹ ਸਾਫ਼ ਹੈ।
ਉਹ ਇੱਕ ਤਾਂ ਗੱਡੀ 'ਚ ਤੇਲ ਆ ਜਾਂਦਾ ਵੀ ਟਰੈਕਟਰ ਨਹੀਂ ਭਜਾਉਣਾ ਪੈਂਦਾ, ਵੀ ਕਾਰ 'ਚ ਰੱਖੋ ਡਿੱਗੀ 'ਚ, ਦੋ ਕੈਨਾਂ ਭਰਾ ਲਿਆਓ, ਕਾਰ 'ਚ ਸੌਖਾ ਰਹਿੰਦਾ ਕੰਮ। ਤੇ ਬੰਦਾ ਆਰਾਮ ਨਾਲ ਵੀ ਉਹ ਕੈਨਾਂ ਵਾਲਾ ਜਿਹੜਾ ਤੇਲ ਹੈ ਨਾ, ਕੈਨਾਂ ਵਾਲਾ ਤੇਲ 'ਚ ਟਰੈਕਟਰ ਦੀ ਕੋਈ ਕਚਰਾ ਕੁਚਰਾ ਨਹੀਂ ਆਉਂਦਾ। ਇਹ ਡਰੰਮ ਡਰੁੰਮ ਲੋਹੇ ਦੇ ਹੁੰਦੇ ਨੇ, ਥੱਲੇ ਜੰਗਾਲ ਜੁੰਗਲ ਉਖੜੀ ਉਖੜੀ ਜਾਂਦਾ ਹੈ।
ਉਹ ਕਈ ਪੰਪਾਂ ਵਾਲੇ ਵੀ ਬਈ ਕਰਾਂ ਹੇਰਾ ਫੇਰੀ।
ਪੰਪਾਂ ਵਾਲੇ।
ਪਿੱਛੇ ਨੂੰ ਹਟ ਗਏ। ਉਹਦੇ ਕਈ ਵਾਰੀ ਫੜ ਲਿਆ ਪਾਣੀ।
ਅੱਛਾ ਜੀ।
ਕਈ ਵਾਰ।
ਤੇਲ ਦਾ, ਪਾਣੀ ਨੂੰ ਵੀ।
ਪਾਣੀ ਫਿਲਟਰਾਂ 'ਚ ਪਤਾ ਲੱਗਾ।
ਹੁਣ ਇਹਦੇ 'ਚ ਹੈਗਾ ਕਿ ਨਹੀਂ?
ਨਾ, ਉਹਦੇ 'ਚ ਇਹਦੇ ਮੈਂ ਤਾਂ ਨਿਕਲਿਆ ਨਹੀਂ।
ਇਹ 'ਚੋਂ ਨਹੀਂ ਨਿਕਲਿਆ। ਚਲੋ ਆਪਾਂ ਆਪਣੇ ਤੇਲ 'ਚ ਪਾਣੀ ਨਹੀਂ ਆਇਆ ਵੀ ਜਿੱਥੋਂ ਆਪਾਂ ਪੰਪ ਤੋਂ ਲੈ ਕੇ ਆਏ ਤੇਲ।
ਐਪਲ ਦਾ ਫੋਨ ਲਈ ਫਿਰਦਾ।
ਉਹ ਤਾਂ ਨਵੀਂ ਪਾਈ।